CP ਦਫ਼ਤਰ ਦੇ ਕਈ ਮਹੀਨੇ ਦੇ ਚੱਕਰ ਕੱਟ ਰਹੀ ਮਾਡਲ ਟਾਊਨ ਦੀ ਸੀਮਾ ਨੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਜੇਕਰ ਉਸ ਨੂੰ ਦੋ ਦਿਨ ਦੇ ਅੰਦਰ ਇਨਸਾਫ ਨਾ ਮਿਲਿਆ ਤਾਂ ਸੋਮਵਾਰ ਨੂੰ ਉਹ ਭੁੱਖ ਹੜਤਾਲ ਤੇ ਬੈਠੇਗੀ। ਸੀਮਾ ਨੇ ਦੱਸਿਆ ਕਿ ਉਹ ਵਿਧਵਾ ਹੈ ਅਤੇ ਉਸ ਦੇ ਪਤੀ ਦਾ ਦੋ ਸੌ ਪੱਚੀ ਗਜ ਦਾ ਮਕਾਨ ਕੋਰਟ ਨੇ ਸਟੇਅ ਲਾ ਕੇ ਰੱਖਿਆ ਹੋਇਆ ਹੈ ਅਤੇ ਇਸ ਦੇ ਬਾਅਦ ਵੀ ਪ੍ਰਾਪਰਟੀ ਨੂੰ ਵੇਚ ਦਿੱਤਾ ਗਿਆ ਅਤੇ ਉਸ ਦੇ ਵਿੱਚ ਤੋੜ-ਫੋੜ ਕੀਤੀ ਜਾ ਰਹੀ ਹੈ। ਇਸ ਦੀ ਸ਼ਿਕਾਇਤ ਉਸਨੇ ਪੁਲਿਸ ਕਮਿਸ਼ਨਰ ਨੂੰ ਵੀ ਕਈ ਵਾਰ ਦਿੱਤੀ ਹੈ, ਪਰ ਕੋਈ ਸੁਣਵਾਈ ਨਹੀਂ ਹੋ ਰਹੀ। ਉਸਨੇ ਦੱਸਿਆ ਕਿ ਉਹਨਾਂ ਦੇ ਘਰ ਦੀ ਹਾਲਤ ਇੰਨੀ ਖਸਤਾ ਹੈ ਕਿ ਤੋੜ-ਫੋੜ ਹੋਣ ਦੀ ਵਜ੍ਹਾ ਦੇ ਨਾਲ ਉਸਦੇ ਘਰ ਦੀ ਛੱਤ ਡਿੱਗ ਸਕਦੀ ਹੈ, ਪਰ ਨਾ ਤਾਂ ਨਗਰ ਨਿਗਮ ਦੇ ਅਧਿਕਾਰੀ ਸੁਣਦੇ ਹਨ ਅਤੇ ਨਾ ਹੀ ਉਸ ਦੀ ਸ਼ਿਕਾਇਤ ਤੇ ਕਾਰਵਾਈ ਕੀਤੀ ਜਾ ਰਹੀ ਹੈ। ਅੱਜ ਉਹ ਫਿਰ ਤੋਂ CP ਦਫ਼ਤਰ ਦੇ ਬਾਹਰ ਸ਼ਿਕਾਇਤ ਲੈ ਕੇ ਪਹੁੰਚੀ ਅਤੇ ਉਸਨੇ ਚੇਤਾਵਨੀ ਦਿੱਤੀ ਕਿ ਜੇਕਰ ਉਸ ਦੀ ਸੁਣਵਾਈ ਨਾ ਹੋਈ ਤਾਂ ਉਹ ਸੋਮਵਾਰ ਤੋਂ ਭੁੱਖ ਹੜਤਾਲ ਤੇ ਬੈਠ ਜਾਵੇਗੀ ਅਤੇ ਉਸਨੇ ਦੋਸ਼ ਲਗਾਇਆ ਹੈ ਕਿ ਦੀਪ ਹਸਪਤਾਲ ਦੇ ਮਾਲਕ ਡਾਕਟਰ ਬਲਦੀਪ ਸਿੰਘ ਦੇ ਵੱਲੋਂ ਉਸ ਦੀ ਪ੍ਰਾਪਰਟੀ ਨੂੰ ਖਰੀਦਿਆ ਗਿਆ ਹੈ। ਅਤੇ ਇਸ ਮਾਮਲੇ ਨੂੰ ਲੈ ਕੇ ਪੀੜਤਾ ਦਾ ਕੀ ਕਹਿਣਾ, ਆਓ ਸੁਣਦੇ ਹਾਂ।
ਮੈਮ, ਕੀ ਨਾਮ ਹੈ ਜੀ?
ਮਿਸਿਸ ਸੀਮਾ।
ਅੱਜ ਪੁਲਿਸ ਕਮਿਸ਼ਨਰ ਦਫ਼ਤਰ ਆਏ ਹੋ।
ਸੀਮਾ ਜੀ, ਪੁਲਿਸ ਕਮਿਸ਼ਨਰ ਦਫ਼ਤਰ ਆਏ ਹੋ, ਕੀ ਵਜ੍ਹਾ?
ਅ, ਮੇਰੀ ਕੰਪਲੇਂਟ ਸੀ ਜੀ ਮੇਰੇ ਘਰ ਦੇ ਰਿਗਾਰਡਿੰਗ। ਮੇਰੇ ਘਰ ਦਾ ਝਗੜਾ ਚੱਲਦਾ ਤੇ ਉਹਦਾ ਕੇਸ ਚੱਲ ਰਿਹਾ ਕੋਰਟ ਵਿੱਚ, ਜਿਹਦੇ ਵਿੱਚ ਕਿ ਸਟੇ ਆਰਡਰ ਹੋਏ ਹੋਏ ਨੇ ਤੇ ਸਟੇ ਆਰਡਰ ਦੇ ਪੈਂਡੈਂਸੀ 'ਚ ਹੀ ਇਹ- ਇੱਕ ਪਾਰਟੀ ਨੇ ਅੱਗੋਂ ਆਪਣਾ ਆਪਣਾ ਸ਼ੇਅਰ ਵੇਚ ਦਿੱਤਾ ਤੇ ਨਾਲ ਹੀ ਇਲੀਗਲ ਐਂਟਰੀ, ਮਤਲਬ ਫੋਰਸੇਬਲ ਐਂਟਰੀ ਉਹਨਾਂ ਨੇ ਮੇਰੇ ਤੋਂ, ਮੇਰੇ ਘਰ
ਜੀ।
ਕੌਣ ਹੈ ਜੇ ਕਿੰਨੇ ਕਿੰਨੇ ਕਬਜ਼ਾ ਕੀਤਾ ਤਾ?
ਵਿੱਚ ਫੋਰਸੇਬਲ ਐਂਟਰੀ। ਗੁਰਬੀਰ ਸਿੰਘ ਬਜਾਜ ਕੋਲ ਜਗ੍ਹਾ ਸੀ ਜੀ, ਉਹਨੇ ਵੀ ਸਟੇ ਦੀ ਖਰੀਦੀ ਹੋਈ ਸੀ ਮੇਰੇ ਦਿਓਰਾਂ ਤੋਂ। ਅੱਗੋਂ ਫਿਰ ਸਟੇ ਦੇ ਦੌਰਾਨ ਹੀ ਉਹ ਅ, ਦੀਪ ਹਸਪੀਟਲ ਵਾਲੇ ਡਾਕਟਰਸ ਨੂੰ ਵੇਚ ਗਿਆ ਤੇ
ਅੱਛਾ, ਮਸਲਾ ਕੀ ਹੈ ਤੁਹਾਡਾ? ਤੁਸੀਂ ਅ, ਤੁਹਾਡੇ ਹ- ਕਿਹਦੀ ਜਗ੍ਹਾ ਕਿਹਦੀ ਹੈ?
ਇਹ ਮੇਰੇ ਮਦਰ ਇਨ ਲਾ, ਸਾਡੇ ਮਾਤਾ ਜੀ ਦੇ ਨਾਮ ਤੇ ਸੀ ਰਜਿਸਟਰੀ। ਉਹਨਾਂ ਤੋਂ ਬਾਅਦ ਮੇਰੇ ਹਸਬੈਂਡ ਦੀ ਅ, ਅਠਾਰਾਂ ਸਾਲ ਪਹਿਲੇ ਗੁਜ਼ਰ ਗਏ ਸੀ, ਉਹਨਾਂ ਦਾ ਹਿੱਸਾ ਮੈਨੂੰ ਤੇ ਮੇਰੇ ਬੱਚਿਆਂ ਨੂੰ ਆ ਗਿਆ।
ਅੱਛਾ। ਅੱਛਾ ਜੀ, ਤੇ ਹੁਣ
ਤੇ ਕਬਜ਼ਾ ਸਾਰੀ ਸਾਰੀ ਕੋਠੀ ਦਾ ਮੇਰੇ ਕੋਲ ਸੀ, ਜਿਹੜੀ ਕਿ ਅ, ਦੀਪ ਹਸਪੀਟਲ ਵਾਲੇ ਕਿਉਂਕਿ ਬਹੁਤ ਪਾਵਰਫੁਲ ਪਾਰਟੀ ਹੈ ਤੇ ਹਰ ਹਰ ਡਿਪਾਰਟਮੈਂਟ ਵਿੱਚ ਉਹਨਾਂ ਦੀ ਪਹੁੰਚ ਹੈ, ਤੇ ਉਹਨਾਂ ਨੇ ਤੇ ਗੁਰਬੀਰ ਸਿੰਘ ਬਜਾਜ ਨੇ ਰਲ ਕੇ ਇਲੀਗਲ ਐਂਟਰੀ ਲਈ ਘਰ ਵਿੱਚ ਤੇ ਮੇਰੇ ਤੋਂ ਕਬਜ਼ਾ ਲੈ ਗਏ।
ਅੱਛਾ ਜੀ।
ਕਿੰਨੇ ਗਜ ਦੀ ਜਗ੍ਹਾ ਜੀ?
ਟੋਟਲ ਚਾਰ ਸੌ ਗਜ ਹੈ ਜੀ।
ਚਾਰ ਸੌ ਗਜ। ਤੁਹਾਡੇ ਕੋਲ, ਤੁਸੀਂ ਉੱਥੇ ਰਹਿ ਰਹੇ ਹੋ?
ਹਾਂਜੀ। ਹਾਂਜੀ, ਮੈਂ ਉੱਥੇ ਹੀ ਰਹਿ ਰਹੀ ਹਾਂ।
ਤੇ ਕਿੰਨੇ ਗਜ 'ਚ ਉਹਨਾਂ ਨੇ ਕਬਜ਼ਾ ਕੀਤਾ?
ਗੁਰਬੀਰ ਸਿੰਘ ਬਜਾਜ ਨੇ ਦੋ ਸੌ ਪੱਚੀ ਗਜ ਵੇਚਿਆ ਸੀ ਤੇ ਦੋ ਸੌ ਪੱਚੀ ਦੀ ਹੀ ਉਹਨਾਂ ਨੇ ਕਬਜ਼ਾ ਲਿਆ।
ਅੱਛਾ, ਹੁਣ ਜੇ ਤੁਸੀਂ ਪੁਲਿਸ ਕਮਿਸ਼ਨਰ ਦਫ਼ਤਰ ਨੂੰ ਦਿੱਤੀ ਹੈ ਤੇ ਉਹਨਾਂ ਨੇ ਕੀ ਕਿਹਾ ਅੱਗੇ, ਕਿਸ ਤਰ੍ਹਾਂ ਦੀ ਕਾਰਵਾਈ ਦੀ ਉੱਪਰ ਆਸ਼ਵਾਸਨ ਦਿੱਤਾ?
ਇਹ ਸਟੇ ਦੇ ਵਿੱਚ, ਸਟੇ ਆਰਡਰ ਵਿੱਚ ਮੋਟਾ ਮੋਟਾ ਲਿਖਿਆ ਹੋਇਆ ਹੈ ਕਿ ਨਾ ਤਾਂ ਗੁਰਬੀਰ ਉਹਨੂੰ ਵੇਚ ਸਕਦਾ ਸੀ ਤੇ ਨਾ ਹੀ ਕਿਸੇ ਤਰ੍ਹਾਂ ਪ੍ਰਾਪਰਟੀ ਦੀ ਕੋਈ ਸ਼ੇਪ ਚੇਂਜ ਹੋਏਗੀ, ਨਾ ਭੰਨ ਤੋੜ ਹੋਏਗੀ, ਕੋ- ਕਿਸੇ ਤਰੀਕੇ ਦੀ ਵੀ ਕੋਈ ਚੇਂਜ ਨਹੀਂ ਕਰ ਸਕਦੇ।
ਜੀ।
ਤੇ ਦੀਪ ਹਸਪੀਟਲ ਵਾਲਿਆਂ ਨੇ ਲੈ ਕੇ ਇਸ ਜਗ੍ਹਾ ਨੂੰ ਸਟੇ ਦੀ ਪੈਂਡੈਂਸੀ 'ਚ ਹੀ ਖਰੀਦੀ ਹੈ ਤੇ ਉਹਨੂੰ ਤੋੜਨਾ ਸ਼ੁਰੂ ਕਰ ਦਿੱਤਾ।
ਕਦੋਂ ਤੋੜਨਾ ਸ਼ੁਰੂ ਕੀਤਾ?
ਹੋ ਗਏ ਇਸ ਗੱਲ ਨੂੰ ਚਾਰ ਪੰਜ ਦਿਨ। ਉਹ-
ਅੱਛਾ, ਤੁਸੀਂ ਸ਼ਿਕਾਇਤ ਦਿੱਤੀ ਹੈ, ਕਾਨੂੰਨ ਦੀ ਉਲੰਘਣਾ ਦੀ ਸ਼ਿਕਾਇਤ ਦਿੱਤੀ ਹੈ?
ਹਾਂਜੀ ਹਾਂਜੀ ਮੈਂ ਉਹਨਾਂ ਨੂੰ ਮੈਂ ਇਹ ਦਰਖਾਸਤ ਦਿੱਤੀ ਨੂੰ ਵੀ ਦਸ ਪੰਦਰਾਂ ਦਿਨ ਹੋ ਗਏ ਨੇ, ਜਦੋਂ ਕਿ ਮੈਨੂੰ ਹਾਲੇ ਇੰਟੀਮੇਸ਼ਨ ਹੀ ਹੋਈ ਸੀ ਕਿ ਉਹ ਤੋੜਨ ਲੱਗੇ ਨੇ। ਉਹਨਾਂ ਨੇ ਸਭ ਤੋਂ ਪਹਿਲੇ ਲੈਂਟਰ ਤੋੜਿਆ, ਜਿਹੜੀ ਕਿ ਮੈਂ ਉਹਨਾਂ ਨੂੰ ਰਿਕੁਐਸਟ ਕੀਤੀ ਕਿ ਲੈਂਟਰ ਤੋੜੋਗੇ ਤੇ ਬਾਰਿਸ਼ ਦਾ ਮੌਸਮ ਅੱਗੇ ਬਿਲਕੁਲ ਨਜ਼ਦੀਕ ਹੈ ਤੇ ਸਾਰਾ ਪਾਣੀ ਲੈਂਟਰ ਦੇ ਵਿੱਚ ਜਾਏਗਾ, ਜਿਹੜਾ ਕਿ ਲੈਂਟਰ ਸਾਂਝਾ ਹੈ ਤੇ ਉਹ ਬਿਲਡਿੰਗ ਨੂੰ ਬਹੁਤ ਖਤਰਨਾਕ ਹੋ ਸਕਦਾ ਹੈ। ਪੁਰਾਣੀ ਕੰਸਟਰਕਸ਼ਨ ਹੈ, ਕਾਫੀ ਓਲਡ ਕੰਸਟਰਕਸ਼ਨ ਹੈ ਔਰ ਮੇਨਟੇਨੈਂਸ ਵੀ ਨਹੀਂ ਹੈ ਉਸ।
ਕੀ ਮੰਗ ਕਰਦੇ ਹੋ ਤੁਸੀਂ?
ਮੈਨੂੰ ਇਨਸਾਫ ਦਿੱਤਾ ਜਾਏ ਜੀ। ਸਟੇ ਇੱਕ ਕੀ ਅਮੀਰ ਆਦਮੀਆਂ ਲਈ ਖੇਡ ਬਣ ਚੁੱਕਿਆ।
ਕੱਟ ਲਾ ਦੋ ਮਿੰਟ, ਕੱਟ ਲਾ। ਅਹ ਕੀ ਮੰਗ ਕਰਦੇ ਹੋ ਤੁਸੀਂ?
ਮੈਂ ਇੱਕ ਵਿਡੋ ਲੇਡੀ ਹਾਂ ਤੇ ਮੇਰੀਆਂ ਦੋ ਡਾਟਰਸ ਹੀ ਨੇ, ਤੇ ਸ਼ਾਇਦ ਇਸੇ ਗੱਲ ਦਾ ਫਾਇਦਾ ਇਹ ਪਾਵਰਫੁਲ ਲੋਕ ਉਠਾ ਰਹੇ ਨੇ, ਕਿਉਂਕਿ ਉਹਨਾਂ ਨੂੰ ਲੱਗਦਾ ਕਿ ਘਰ 'ਚ ਕੋਈ ਮੇਲ ਮੈਂਬਰ ਨਹੀਂ ਤੇ ਇਹਨੂੰ ਤੰਗ ਕਰਕੇ ਇਹਨੂੰ ਇੰਨਾ ਕੁ ਤੰਗ ਕੀਤਾ ਜਾਏ ਕਿ ਇਹ ਆਪਣੀ ਜਗ੍ਹਾ ਵੀ ਵੇਚ ਜਾਏ। ਤੇ ਧੱਕਾ ਹੀ ਹੈ ਜੀ, ਜੇ ਸਟੇ ਵਿੱਚ ਤੁਸੀਂ ਤੋੜੀ ਜਾ ਰਹੇ ਹੋ।
ਮਤਲਬ ਧੱਕਾ ਕੀਤਾ ਜਾ ਰਿਹਾ?
ਮੈਂ ਉਹਨਾਂ ਨੂੰ ਮਿਲ ਚੁੱਕੀ ਹਾਂ ਪਰਸਨਲੀ ਵੀ, ਡਾਕਟਰ ਬਲਦੀਪ ਦੀ ਵਾਈਫ ਨੂੰ ਵੀ ਮਿਲ ਚੁੱਕੀ ਹਾਂ, ਡਾਕਟਰ ਮਨਪ੍ਰੀਤ ਨੂੰ ਵੀ ਹੱਥ ਜੋੜ ਕੇ ਰਿਕੁਐਸਟ ਕਰ ਚੁੱਕੀ ਹਾਂ ਕਿ ਬਿਲਡਿੰਗ ਗਿਰਨ ਦਾ ਖਤਰਾ ਹੈ ਤੇ ਪਲੀਜ਼ ਇਸ ਮੈਟਰ ਨੂੰ ਤੁਸੀਂ ਹੈਂਡਲ ਕਰੋ।
ਤੁਹਾਡੇ ਕਬਜ਼ਾ ਕਰਨ ਟਾਈਮ ਕੌਣ ਕੌਣ ਆਇਆ ਸੀ?
ਜਦੋਂ ਕਬਜ਼ਾ ਹੋਇਆ ਉਸ ਦੌਰਾਨ ਐਸ ਐਚ ਓ ਮਾਡਲ ਥਾਣਾ ਮਾਡਲ ਟਾਊਨ ਉੱਥੇ ਮੌਜੂਦ ਸੀਗੇ।
ਤੇ ਉਹਨਾਂ ਨੇ ਤੁਹਾਡੀ ਸੁਣਵਾਈ ਨਹੀਂ ਕੀਤੀ?
ਨਹੀਂ ਜੀ, ਉਹ ਕਹਿੰਦੇ ਜੀ ਇਹਨਾਂ ਨੇ ਆਪਣੇ ਹਿੱਸੇ 'ਚ ਹੀ ਕਬਜ਼ਾ ਕੀਤਾ, ਤੁਹਾਡੇ ਹਿੱਸੇ 'ਚ ਨਹੀਂ ਕੀਤਾ। ਤੇ ਉਹਨਾਂ ਨੂੰ ਪੁੱਛਿਆ ਗਿਆ, ਜਿਹੜਾ ਕਿ ਵੀਡੀਓ ਰਿਕਾਰਡਿੰਗ ਵੀ ਮੌਜੂਦ ਹੈ, ਉਹਨਾਂ ਨੂੰ ਪੁੱਛਿਆ ਗਿਆ ਕਿ ਇਹ ਟੱਪ ਟੱਪ ਕੇ ਅੰਦਰ ਚੜ੍ਹੇ ਨੇ, ਤੇ ਉਹ ਕਹਿੰਦੇ ਜੀ ਕੋਈ ਗੱਲ ਨਹੀਂ, ਕਿਹੜਾ ਮਾਰਕੁੱਟ ਹੋਈ ਹੈ, ਕੋਈ ਗੱਲ ਨਹੀਂ, ਜੇ ਮਾਰਕੁੱਟ ਨਹੀਂ ਹੋਈ ਤਾਂ ਸਭ ਠੀਕ, ਸਭ ਜਾਇਜ਼ ਹੈ।
ਤੁਸੀਂ ਐਮਐਲਏ ਕੋਲ ਵੀ ਗਏ ਸੀ?
ਹਾਂਜੀ, ਮੈਂ ਐਮ ਐਲ ਏ ਸਿੱਧੂ ਸਰ ਕੋਲ ਵੀ ਗਈ ਸੀ ਤੇ ਉਹਨਾਂ ਨੇ ਕਿਹਾ ਵੀ ਜੇ ਸਟੇ ਦੇ ਦੌਰਾਨ ਕੋਈ ਕਬਜ਼ਾ ਕਰੇਗਾ ਤਾਂ ਮੈਂ ਉਸ 'ਤੇ ਸਖਤ ਕਾਰਵਾਈ ਕਰਾਂਗਾ, ਪਰ ਅੱਜ ਤੱਕ ਕੋਈ ਕਾਰਵਾਈ ਨਹੀਂ ਹੋਈ। ਤੇ ਔਰਤਾਂ ਬਰਾਬਰ ਨੇ, ਜਿਨ੍ਹਾਂ ਦੀਆਂ ਬੇਟੀਆਂ ਨੇ ਉਹਨਾਂ ਨੂੰ ਡਰਨ ਦੀ ਕੋਈ ਲੋੜ ਨਹੀਂ। ਤੇ ਜਦੋਂ ਇਹ ਸਮਾਜ ਦੇ ਇਹੋ ਜਿਹੇ ਪਾਵਰਫੁਲ ਲੋਕ ਇੱਕ ਇਹੋ ਜਿਹਾ ਰਵੱਈਆ, ਇਹੋ ਜਿਹੀ ਰਵਾਇਤਾਂ ਕਾਇਮ ਕਰਦੇ ਨੇ ਕਿ ਜਿਸ ਘਰ ਵਿੱਚ ਬੇਟਾ ਨਹੀਂ ਉਸ ਔਰਤ ਨੂੰ ਦਬਾ ਲਓ ਜਾਂ ਉਹਦੇ ਨਾਲ ਧੱਕਾ ਕਰ ਲਓ ਜਾਂ ਕਾਨੂੰਨ ਦੀ ਸਟੇ ਆਰਡਰ ਦੀ ਧੱਜੀਆਂ ਉਡਾ ਦਿਓ, ਸਿਰਫ ਇਸ ਲਈ ਕਿ ਉਸ ਘਰ 'ਚ ਕੋਈ ਬੇਟਾ ਨਹੀਂ ਹੈ ਜਿਹੜਾ ਉਹਨਾਂ ਨਾਲ ਲੜ ਸਕੇ। ਤੇ ਅਸੀਂ ਫਿਰ ਕਿੱਥੋਂ ਇਕੁਐਲਿਟੀ ਦਾ ਸਮਾਜ ਪਾਲਾਂਗੇ? ਅਸੀਂ ਆਪਣੀ ਬੇਟੀਆਂ ਲਈ ਇਕੁਐਲਿਟੀ ਦਾ ਸਮਾਜ ਪਾਲਦੇ ਹਾਂ, ਤੁਸੀਂ, ਮੈਂ, ਸਾਰੇ, ਹਰ ਕੋਈ ਕਹਿੰਦਾ ਨਹੀਂ ਬੇਟੀਆਂ ਬਰਾਬਰ ਨੇ, ਬੇਟੀਆਂ ਬਰਾਬਰ ਨੇ। ਅੱਜ ਮੈਂ ਆਪਣੀ ਬੇਟੀਆਂ ਨੂੰ ਬੇਟਿਆਂ ਤੋਂ ਬਾਅਦ ਪੜ੍ਹਾਇਆ, ਸਮਾਜ ਵਿੱਚ ਅੱਛਾ ਰੁਤਬਾ ਦਿੱਤਾ, ਪਰ ਜਦੋਂ ਪਾਵਰਫੁਲ ਲੋਕਾਂ ਨਾਲ ਲੜਨ ਦਾ ਇੱਕ ਟਾਈਮ ਆਉਂਦਾ ਤਾਂ ਮੇਰੇ ਕੋਲ ਘਰ ਵਿੱਚ ਮਰਦ ਨਹੀਂ ਹੈ। ਤੇ ਅਸੀਂ ਕਿੱਥੋਂ ਕਹਿ ਸਕਦੇ ਹਾਂ ਕਿ ਸਮਾਜ ਔਰਤਾਂ ਦੇ ਲਈ ਬਰਾਬਰ ਹੈ?
ਅੱਜ ਡਾਕਟਰ ਸਾਹਿਬ ਨੇ ਤੁਹਾਨੂੰ ਕੀ ਧਮਕੀ ਦਿੱਤੀ ਹੈ?
ਉਹਨਾਂ ਨੇ ਇਹੀ ਕਿਹਾ ਕਿ ਸਟੇ ਆਰਡਰ ਮੇਰੇ ਤੇ ਨਹੀਂ ਹੈ, ਗੁਰਬੀਰ ਤੇ ਹੈ, ਤੇ ਤੁਸੀਂ ਜੋ ਕਰਨਾ ਕਰ ਲਓ। ਸਟੇ ਆਰਡਰ, ਜਦਕਿ ਸਟੇ ਆਰਡਰ ਪ੍ਰੋਪਰਟੀ ਤੇ ਹੈ, ਉਸ ਜਗ੍ਹਾ ਤੇ ਹੈ, ਪਰਟੀਕੂਲਰ ਬੰਦੇ ਤੇ ਸਟੇ ਨਹੀਂ ਹੁੰਦਾ, ਸਟੇ ਪ੍ਰੋਪਰਟੀ ਤੇ ਹੁੰਦਾ। ਤੇ ਉਹ ਕਹਿੰਦੇ ਜੀ ਮੈਂ ਮੈਨੂੰ ਨਹੀਂ ਪਤਾ ਸਟੇ ਹੈ, ਮੈਂ ਨਹੀਂ ਡਰਦਾ ਸਟੇ ਤੋਂ, ਤੁਸੀਂ ਜੋ ਕਰਨਾ ਕਰ ਲਓ।
ਉੱਥੇ ਇਸ ਮਾਮਲੇ ਨੂੰ ਲੈ ਕੇ ਇਲਜ਼ਾਮਾਂ ਦਾ ਸਾਹਮਣਾ ਕਰ ਰਹੇ ਦੀਪ ਹਸਪਤਾਲ ਦੇ ਮਾਲਕ ਡਾਕਟਰ ਬਲਦੀਪ ਸਿੰਘ ਦਾ ਕੀ ਕਹਿਣਾ ਹੈ? ਆਓ ਸੁਣਦੇ ਹਾਂ।
ਸਰ, ਮੈਂ ਤੇ ਕਹਿੰਦਾ ਇਹਦੀ ਇਨਕੁਆਇਰੀ ਕਰਾਓ।
ਮੈਂ ਇਹਦੀ ਲੀਗਲ ਰਜਿਸਟਰੀ ਕਰਾਈ ਹੈ, ਰਜਿਸਟਰੀ ਮੇਰੇ ਕੋਲ ਹੈ। ਜਾਇਦਾਦ ਮੈਂ ਖਰੀਦੀ ਹੈ ਗੁਰਬੀਰ ਸਿੰਘ ਬਜਾਜ ਤੋਂ, ਰਜਿਸਟਰੀ ਮੇਰੇ ਕੋਲ ਹੈ, ਰਜਿਸਟਰੀ ਚੈੱਕ ਕਰੋ। ਰਜਿਸਟਰੀ ਜਿਹੜੀ ਮੈਂ ਕਰਾਈ ਹੈ, ਸਰਕਲ ਰੇਟ ਤੋਂ ਵੀ ਜ਼ਿਆਦਾ ਕਰਾਈ ਹੈ, ਪੂਰੇ ਪੈਸੇ ਦੇ ਕੇ ਕਰਾਈ ਹੈ। ਮੈਨੂੰ ਪਤਾ ਸੀ ਵੀ ਇਹਨਾਂ ਦੀ ਆਪਣੀ ਫੈਮਿਲੀ ਲੜਾਈ ਹੈ। ਵਿੱਚੋਂ ਗੱਲ ਹੈਗੀ ਹੈ, ਇਸ ਬੰਦੇ ਨੇ ਜਿਹੜੀ ਇਹ ਲੇਡੀ ਇਲਜ਼ਾਮ ਲਾ ਰਹੀ ਹੈ, ਇਹਦਾ ਕੋਈ ਪੁਰਾਣੇ ਬੰਦੇ ਨਾਲ ਡਿਸਪਿਊਟ ਹੈ। ਮੈਂ ਤਾਂ ਕਹਿੰਦਾ ਕਿ ਇਹਦੀ ਪ੍ਰੋਪਰ ਇਨਕੁਆਇਰੀ ਕਰਾਓ ਤਾਂ ਕਿ ਅਸੀਂ ਇੰਨੇ ਪੈਸੇ ਦਿੱਤੇ ਆ, ਕਰੋੜਾਂ ਰੁਪਏ ਦੀ ਚੀਜ਼ ਲਈ ਹੈ, ਪੈਸੇ ਦੇ ਕੇ ਸਾਨੂੰ ਤਾਂ ਫਸਾਤਾ। ਜੇ ਸਾਡੀ ਕਸੂਰ ਹੈ ਤਾਂ ਜਗ੍ਹਾ ਵਾਪਸ ਲਓ, ਨਹੀਂ ਕਸੂਰ ਤਾਂ ਸਾਨੂੰ ਵਿਹਲੇ ਕਰੋ।
ਡਾਕਟਰ ਸਾਹਿਬ, ਤੁਹਾਨੂੰ ਪਤਾ ਸੀ ਸਟੇ ਲੱਗਿਆ ਹੋਇਆ ਸੀ?
ਕੋਈ ਸਟੇ ਨਹੀਂ ਲੱਗਿਆ ਜੀ। ਉਹ ਬੰਦੇ ਨੇ ਲਿਖ ਕੇ ਦਿੱਤਾ ਰਜਿਸਟਰੀ 'ਚ ਕਿ ਮੇਰੀ ਜਗ- ਜਗ੍ਹਾ ਝਗੜਾ ਰਹਿਤ ਹੈ, ਉਹ ਲਿਖਿਆ ਹੋਇਆ ਹੈ, ਐਫੀਡੇਵਿਟ ਹੈ ਉਹਦੇ ਤੋਂ।
ਸਰ, ਉਹ ਉਹ ਕਹਿੰਦੇ ਤੁਹਾਡੇ ਕੋਲੇ ਵੀ ਕਈ ਵਾਰ ਆ ਚੁੱਕੇ ਨੇ, ਤੁਹਾਡੇ ਪਰਿਵਾਰਿਕ ਮੈਂਬਰਾਂ ਨੂੰ ਵੀ ਮਿਲ ਚੁੱਕੇ ਹੈ।
ਕੌਣ ਕੌਣ ਸਰ?
ਡ- ਸੀਮਾ ਸੀਮਾ
ਮੇਰੇ ਜਦੋਂ ਮੈਂ ਰਜਿਸਟਰੀ ਮੇਰੇ ਕੋਲ ਆਈ ਹੈ, ਮੈਂ ਕਿਹਾ ਮੈਂ ਕਿਹਾ ਜੀ ਮੈਨੂੰ ਦੱਸੋ ਕਿੱਥੇ ਸਟੇ ਹੈ, ਮੈਨੂੰ ਦਿਓ ਸਟੇ ਜਾਂ ਸਟੇ ਦੀ ਕਾਪੀ ਦਿਓ ਨਾ।
ਉਹਨਾਂ ਨੇ ਸਟੇ ਦੀ ਕਾਪੀ ਹੈ ਉਹਨਾਂ ਕੋਲ।
ਦਿਖਾ- ਸਰ, ਮੇਰੇ ਨਾਲ ਕੋਈ ਸਟੇ ਨਹੀਂ ਹੈ।
ਅੱਛਾ, ਗੁਰਬੀਰ ਸਿੰਘ ਦੇ ਨਾਲ ਸਟੇ ਹੈ।
ਮੈਂ ਜਿਸ ਬੰਦੇ ਤੋਂ ਜਗ੍ਹਾ, ਗੁਰਬੀਰ ਸਿੰਘ ਨੇ ਸਾਨੂੰ ਲਿਖ ਕੇ ਦਿੱਤਾ ਹੈ ਐਫੀਡੇਵਿਟ 'ਤੇ ਕਿ ਇਹ ਜਗ੍ਹਾ ਝਗੜੇ ਤੋਂ ਰਹਿਤ ਹੈ, ਤੇ ਉਹ ਗੁਰਬੀਰ ਸਿੰਘ ਨੂੰ ਪੁੱਛੋ ਨਾ ਜਾ ਕੇ, ਮੈਨੂੰ ਕਿਉਂ ਪੁੱਛ ਰਹੇ ਹੋ ਤੁਸੀਂ?
ਉਹ ਕਹਿੰਦੀ ਮੇਰੇ ਤੇ ਕਬਜ਼ਾ, ਸੌ ਬੰਦੇ ਆਏ ਨਾਲ, ਪੁਲਿਸ ਵਾਲੇ ਆਏ, ਉਹਨਾਂ ਨੇ ਤੋੜ ਫੋੜ
ਪਰ ਸਰ, ਉਹ ਕਹਿੰਦੇ ਪੁਲਿਸ ਨੂੰ
ਸਰ, ਉਹਨੂੰ ਕੋਈ ਕੋਈ ਪੁਲਿਸ ਵਾਲੇ ਨਹੀਂ ਆਏ, ਕੋਈ ਕਬਜ਼ਾ ਨਹੀਂ ਲਿਆ, ਝੂਠ ਬੋਲਦੀ ਹੈ।
ਕਰ ਲਈ। ਉਹਨਾਂ ਕੋਲ ਵੀਡੀਓ ਸੀ ਸਰ, ਵੀਡੀਓ ਹੈ।
ਹੈਂ ਸਰ, ਇਹਨੇ
ਸਰ, ਵੀਡੀਓ ਕਹਿੰਦੇ।
ਅੰਦਰ ਆਏ,
ਜਦੋਂ ਬੰਦੇ ਅੰਦਰ ਆਏ, ਇਹਨੇ ਬੱਟੇ ਮਾਰੇ ਸਾਡੇ 'ਤੇ।
ਅੰਦਰ ਆਇਆ, ਅੰਦਰ
ਕੋਈ ਪੁਲਿਸ ਦਾ ਸੌ ਬੰਦਾ ਨਹੀਂ ਆਇਆ, ਕੋਈ ਬੰਦੇ ਨੇ।
ਅੰਦਰ ਆਇਆ,
ਜੇ ਮੈਂ ਤੇ ਕਬਜ਼ਾ ਗੁਰਬੀਰ ਸਿੰਘ ਤੋਂ ਲਿਆ, ਪੂਰੇ ਪੈਸੇ ਦੇ ਕੇ ਲਿਆ।
ਅੰਦਰ ਆ ਗਿਆ।
ਪਰ ਸਰ, ਉਹ ਕਹਿੰਦੇ ਕਾਫੀ ਸਾਲਾਂ ਤੋਂ ਅਸੀਂ ਇਸ 'ਤੇ ਕਾਬਜ਼ ਹੈਗੇ ਆ।
ਵੀਡੀਓ ਪਤਾ ਉਹ ਕਿੱਥੇ ਆ ਡਾਕਟਰ ਦੀ?
ਕਿਸ ਤਰ੍ਹਾਂ ਉਹਦੀ ਜਗ੍ਹਾ ਹੀ ਨਹੀਂ ਹੈ ਉਹ ਕਿ-
ਵਿਡੋ ਵਿਡੋ ਉਹ ਕਹਿੰਦੇ ਵਿਡੋ ਲੇਡੀ ਹੈ ਮੈਂ ਤੇ ਮੇਰੇ ਨਾਲ ਧੱਕਾ ਲੱਗਿਆ।
ਸਰ, ਜੇ ਉਹ ਉਹ ਮਾਲਕ ਹੀ ਨਹੀਂ ਹੈ ਤੇ ਉਹ ਕਿੱਦਾਂ ਕਬਜ਼ਾ ਹੈਗਾ? ਉਹ ਮਲਕੀਅਤ ਤੇ ਪ੍ਰੂਵ ਕਰੇ ਉਹਦੀ ਕਬਜ਼ਾ ਹੈ।
ਕਹਿੰਦੇ ਸਰ, ਕੋਰਟ ਦੇ ਵਿੱਚ ਕੇਸ ਚੱਲ ਰਿਹਾ ਉਹਦਾ।
ਸਰ ਜੀ, ਸਾਨੂੰ ਦਿਖਾਏ ਕਾਗਜ਼। ਅਸੀਂ ਰਜਿਸਟਰੀ ਕਰਾਈ ਹੈ, ਅਸੀਂ ਰਜਿਸਟਰੀ ਦੀ ਕਾਪੀ ਦੇ ਦਿੰਦੇ ਹਾਂ ਤੁਹਾਨੂੰ। ਜੇ ਉਹ ਰਜਿਸਟਰੀ ਤੋਂ ਬਾਅਦ ਕੋਈ ਸਟੇ, ਅਸੀਂ ਜ਼ਿੰਮੇਵਾਰ ਆ। ਸਾਡੀ ਲੜਾਈ ਉਹਦੇ ਨਾਲ ਤਾਂ ਕੋਈ ਹੈ ਹੀ ਨਹੀਂ ਹੈ, ਇਹਦੀ ਲੜਾਈ ਗੁਰਬੀਰ ਸਿੰਘ ਨਾਲ ਹੈ। ਇਹ ਸਾਨੂੰ ਵਿੱਚ ਇਸ ਕਰਕੇ ਘਸੀਟਦੀ ਹੈ, ਇਹ ਸਾਨੂੰ ਬਲੈਕਮੇਲ ਕਰਨਾ ਚਾਹੁੰਦੀ ਹੈ। ਉੱਥੇ ਇੱਕ ਚਾਲੀ ਗਜ ਜਗ੍ਹਾ ਦਾ ਇਹਨੇ ਗੁਰਬੀਰ ਸਿੰਘ ਤੋਂ ਲੈਣੀ ਹੈ। ਇਹ ਸਾਡੇ 'ਤੇ ਪ੍ਰੈਸ਼ਰ ਪਾ ਰਹੀ ਵੀ ਤੁਸੀਂ ਗੁਰਬੀਰ ਸਿੰਘ ਹੋ, ਅਸੀਂ ਕੌਣ ਹੁੰਦੇ ਹਾਂ ਕਹਿਣ ਵਾਲੇ? ਮੈਂ ਤੇ ਕਹਿੰਦਾ ਸੀਪੀ ਸਾਹਿਬ ਨੂੰ ਰਿਕੁਐਸਟ ਕਰਦਾ ਕਿ ਇੱਕ ਇਨਕੁਆਇਰੀ ਹੋਵੇ, ਜਿਹਦਾ ਕਸੂਰ ਉਹਨੂੰ ਉਹਨੂੰ ਫੜ ਲਓ, ਗੱਲ ਖਤਮ ਹੋ ਗਈ। ਅਸੀਂ ਤਾਂ ਕਹਿ ਹੀ ਨਹੀਂ ਰਹੇ ਕਿਸੇ ਵੀ ਸੀਨੀਅਰ ਅਧਿਕਾਰੀ ਨੂੰ। ਇਹ ਤੇ ਡਾਕੂਮੈਂਟ ਹੈ ਨਾ, ਇਹ ਤਾਂ ਕੋਈ ਕੋਈ ਜ- ਜਗ੍ਹਾ ਹੈ ਹੀ ਨਹੀਂ ਹੈ।
ਜੀ।
ਸਾਨੂੰ ਚ- ਅਸੀਂ ਗੁਰਬੀਰ ਸਿੰਘ ਤੋਂ ਜਗ੍ਹਾ ਲਈ ਹੈ, ਸਾਰੇ ਸਾਡੇ ਕੋਲ ਕਾਗਜ਼ ਮੌਜੂਦ ਹੈ, ਚੈੱਕ ਨਾਲ ਪੇਮੈਂਟ ਹੋਈ ਹੈ, ਸਰਕਲ ਰੇਟ ਤੋਂ ਡਬਲ ਰਜਿਸਟਰੀ ਕਰਾਈ ਹੈ ਤਾਂ ਕਿ ਕੋਈ ਬਾਅਦ ਚ ਝਗੜਾ ਹੀ ਨਾ ਪਵੇ। ਅਸੀਂ ਇਹਨੂੰ ਕੋਈ ਕੱਚੇ 'ਚ ਪੈਸੇ ਨਹੀਂ ਦਿੱਤਾ ਗੁਰਬੀਰ ਸਿੰਘ।
ਸਰ, ਅਗਰ ਉਹ ਕੋਰਟ ਦਾ ਮੈਟਰ ਨਿਕਲਦਾ ਅਗਰ ਕੋਈ।
ਸਰ, ਉਹ ਕੋਰਟ ਦਾ ਮੈਟਰ ਤੇ ਗੁਰਬੀਰ ਸਿੰਘ ਨਾਲ ਹੈ ਨਾ। ਸਾਨੂੰ ਤੇ ਗੁਰਬੀਰ ਸਿੰਘ ਨੇ ਐਫੀਡੇਵਿਟ ਦਿੱਤਾ ਹੈ, ਕਚਹਿਰੀ 'ਚ ਐਫੀਡੇਵਿਟ ਦਿੱਤਾ ਹੈ, ਰਜਿਸਟਰਾਰ ਤੇ ਲਿਖਿਆ ਹੈ ਕਿ ਇਹ ਝ- ਜ਼ਿਆਦਾ ਝਗੜੇ ਤੋਂ ਰਹਿਤ ਹੈ। ਜੇ ਉਹ ਗਲਤ ਹੈ, ਰਜਿਸਟਰੀ ਕੈਂਸਲ ਕਰਾ ਦੇ, ਸਾਡੇ ਪੈਸੇ ਸਾਨੂੰ ਵਾਪਸ ਕਰ ਦੇ। ਮੈਂ ਤੇ ਕਹਿ ਰਿਹਾ, ਸਾਨੂੰ ਇਹ ਸ਼ੱਕ ਸੀ ਵੀ ਜੇ ਕੋਈ ਲੱਗਦਾ ਹੁੰਦਾ, ਅਸੀਂ ਕਹਿੰਦੇ ਹਾਂ ਕਿ ਜੇ ਹੋ- ਇੱਕ ਮਿੰਟ, ਮੇਰੀ ਗੱਲ ਸੁਣ ਲਓ ਪਹਿਲੇ।
ਸਰ, ਤੁਸੀਂ ਗੁਰਬੀਰ ਜੀ ਦੇ ਨਾਲ ਨਹੀਂ ਗੱਲ ਕੀਤੀ?
ਜੇ ਨਹੀਂ, ਇੱਕ ਮਿੰਟ, ਸਾਨੂੰ ਤਾਂ ਨਹੀਂ ਪਤਾ ਝਗੜਾ ਚੱਲ ਰਿਹਾ। ਗੁ- ਸਾਨੂੰ ਗੁਰਬੀਰ ਸਿੰਘ ਨੇ ਐਫੀਡੇਵਿਟ ਲਿਖਤਾ, ਰਜਿਸਟਰਾਰ ਨੇ ਰਜਿਸਟਰੀ ਕਰਤੀ, ਅਸੀਂ ਤਾਂ ਨਹੀਂ ਕੀਤੀ ਨਾ ਗਵਰਨਮੈਂਟ ਨੇ। ਜੇ ਉਹ ਰਜਿਸਟਰੀ ਕੈਂਸਲ ਕਰਦੇ, ਸਾਡੇ ਪੈਸੇ ਸਾਨੂੰ ਵਾਪਸ ਕਰਦੇ, ਗੁਰਬੀਰ ਸਿੰਘ ਲੈ ਲਏ, ਅਸੀਂ ਤਾਂ ਬਾਹਰ ਆ ਜਾਂਦੇ ਹਾਂ।
ਉਹ ਕਹਿੰਦੇ ਸਾਨੂੰ ਤਾਂ ਪੈਸੇ ਦਿੱਤੇ ਹੀ ਨਹੀਂ ਜੀ।
ਕਿਹਨੂੰ?
ਉਹਨੂੰ ਥੋੜ੍ਹਾ ਦੇਣੇ ਆ, ਤੇ ਮਾਲਕ ਗੁਰਬੀਰ ਸਿੰਘ ਨੂੰ ਪੈਸੇ ਦੇਣੇ ਆ ਨਾ।
ਬੀਬੀ ਕਹਿੰਦੀ।
ਤੂੰ ਤਾਂ
ਉਹ ਤੇ ਸਟੇ ਲਿੱਤਾ ਹੋਇਆ, ਉਹ ਤੇ ਕਹਿ ਰਹੇ ਸਟੇ ਲਿੱਤਾ ਹੋਇਆ।
ਮੈਂ ਤੇ ਕਹਿ ਰਿਹਾ ਕਿ ਜੇ ਰਜਿਸਟਰੀ ਗਲਤ ਹੈ, ਸਾਡੇ ਪੈਸੇ ਸਾਨੂੰ ਵਾਪਸ ਕਰ ਦੇ, ਅਸੀਂ ਜਗ੍ਹਾ ਖਾਲੀ ਕਰ ਦੇਣਾ, ਅਸੀਂ ਕੀ ਲੈਣਾ ਦੇਣਾ।
ਅਗਰ ਕਸੂਰਵਾਰ ਗੁਰਬੀਰ ਸਿੰਘ ਨਿਕਲਦਾ ਸਰ, ਤੇ ਕਾਰਵਾਈ ਕਰਾਓ।
ਜੇ ਹਾਂ ਗੁਰਬੀਰ ਸਿੰਘ ਕਸੂਰ ਹੈ ਤਾਂ ਗੁਰਬੀਰ ਸਿੰਘ ਦੀ ਕਾਰਵਾਈ ਕਰੋ ਨਾ। ਅਸੀਂ ਤਾਂ ਪੂਰੇ ਪੈਸੇ ਦਿੱਤੇ ਹੋਏ ਆ, ਅਸੀਂ ਜਿੰਨੇ ਪੈਸੇ ਦਿੱਤੇ ਆ, ਅਸੀਂ ਵਿਆਜ ਵੀ ਨਹੀਂ ਮੰਗਦੇ। ਅਸੀਂ ਤਾਂ ਕਹਿੰਦੇ ਸਾਡੇ ਪੈਸੇ ਵਾਪਸ ਕਰੋ, ਜਗ੍ਹਾ ਵਾਪਸ ਲੈ ਲਓ। ਅਸੀਂ ਦੇਖੋ, ਅਸੀਂ ਹੈਗੇ ਪ੍ਰੋਫੈਸ਼ਨਲ ਲੋਕ, ਸਾਡੇ ਕੋਲ ਐਡਾ ਕਲੇਸ਼ ਵਾਲਾ ਕੰਮ ਨਹੀਂ ਹੁੰਦਾ। ਅਸੀਂ ਪੈਸੇ ਦੇ ਕੇ ਚੀਜ਼ ਲਈ ਹੈ, ਸਿਰਦਰਦੀ ਨਹੀਂ ਮੁੱਲ ਲਈ। ਅਸੀਂ ਤਾਂ ਕਹਿੰਦੇ ਹਾਂ ਜੇ ਗਲਤ ਰਜਿਸਟਰੀ ਹੋ ਗਈ ਹੈ, ਉਹ ਕੈਂਸਲ ਕਰੋ, ਗੁਰਬੀਰ ਸਿੰਘ ਨੂੰ ਕੋਰਟ ਆਰਡਰ ਕਰੇ, ਸਾਡੇ ਪੈਸੇ ਵਾਪਸ ਕਰੇ, ਜਗ੍ਹਾ ਲੈ ਲੇ।
ਅੱਜ ਵੀ ਸਰ ਉਹਨੇ ਕਿਹਾ ਕਿ ਸਵੇਰੇ ਡਾਕਟਰ ਸਾਹਿਬ ਆਏ ਸੀ, ਧਮਕੀ ਦੇ ਕੇ ਗਏ ਤੈਨੂੰ ਜਾਨੋਂ ਮਾਰ ਦਾਂਗੇ।
ਮੈਨੂੰ ਤਾਂ ਜੇ ਮੈਨੂੰ ਸਰ ਇਹ ਸਭ ਮਨ ਘੜਤ ਕਹਾਣੀ ਹੈ। ਉਹਨੂੰ ਕਹੋ ਜੀ ਇੱਕ ਪ੍ਰੂਫ ਦੇ ਦੇ, ਮੈਂ ਕਰੋੜ ਰੁਪਈਆ ਨੂੰ ਇਨਾਮ ਦੇ ਦੂੰ। ਮੈਂ ਤਾਂ ਅੱਜ ਮਿਲੀ ਵੀ ਨਹੀਂ ਸਵੇਰ ਦੀ ਉਹ। ਮੈਂ ਮੇਰਾ ਸਟੇਟਸ ਨਹੀਂ ਹੈ ਉਹਨੂੰ ਧਮਕੀ ਦੇਣ ਵਾਲਾ, ਠੀਕ ਹੈ ਨਾ?
ਸਰ
ਹਾਂ, ਮੈਂ ਤਾਂ ਕਹਿੰਦਾ, ਮੇਰੀ ਇੱਕ ਹੱਥ ਜੋੜ ਕੇ ਬੇਨਤੀ ਹੈ ਅਫਸਰਾਂ ਨੂੰ, ਸੀ ਪੀ ਸਾਹਿਬ ਨੂੰ, ਕਿ ਇਹਦੀ ਇਨਕੁਆਇਰੀ ਕਰਾਓ। ਮੈਂ ਜੇ ਮੇਰੀ ਰਜਿਸਟਰੀ ਗਲਤ ਹੈ, ਮੇਰੀ ਰਜਿਸਟਰੀ ਕੈਂਸਲ ਕਰੋ, ਮੇਰੇ ਪੈਸੇ ਵਾਪਸ ਕਰੋ ਅਤੇ ਉਹਨੂੰ ਜਗ੍ਹਾ ਵਾਪਸ ਦਿਓ। ਮੈਂ ਕੀ ਲੈਣਾ ਦੇਣਾ ਕਲੇਸ਼ ਚੋਂ? ਇਸ ਤੋਂ ਜ਼ਿਆਦਾ ਮੈਂ ਸਾਫ਼ ਕੀ ਕਵਾਂ ਹੋਰ? ਅਸੀਂ ਤਾਂ ਅਸੀਂ ਤਾਂ ਅਸੀਂ ਤਾਂ ਲੈ ਕੇ ਫਸ ਗਏ, ਪੈਸੇ ਦਿੱਤੇ ਪੂਰੇ। ਇਹ ਤਾਂ ਸ਼ੁਕਰ ਹੈ ਯਾਰ ਪੈਸੇ ਪੂਰੇ ਦੇ ਕੇ ਰਜਿਸਟਰੀ ਕਰਾਈ ਸੀ। ਸਗੋਂ ਜੋ ਰਜਿਸਟਰੀ ਕਰਾਉਣ ਗਏ, ਲੋਕੀ ਕਹਿੰਦੇ ਡਬਲ ਪੈਸਿਆਂ 'ਤੇ ਕਿਉਂ ਕਰਾ ਰਹੇ ਹੋ? ਮੈਂ ਵੀ ਇਹ ਬੰਦੇ ਨੂੰ ਇਹ ਕੱਚੇ ਕੁੱਚੇ ਵਾਲਾ ਕੋਈ ਕੰਮ ਨਹੀਂ ਕਰਨਾ, ਇਹ ਤਾਂ ਪੂਰੇ ਪੈਸੇ ਦੇਣੇ ਜਿੰਨੇ ਦਿੱਤੇ। ਉਹਦੀ ਰਜਿਸਟਰੀ, ਉਹਦੀ ਫੀਸ ਵੀ ਜਿਹੜੀ ਭਰੀ ਹੈ, ਉਹ ਜ਼ਿਆਦਾ ਭਰੀ ਹੈ ਸਗੋਂ। ਅਸੀਂ ਤਾਂ ਕਹਿੰਦੇ ਹਾਂ ਕੋਰਟ 'ਚ।
ਪਰ ਸਰ ਲੱਗਦਾ ਜਿਵੇਂ ਹੁਣ ਗੱਲ ਸਾਹਮਣੇ ਆ ਰਹੀ ਹੈ ਕਿ ਤੁਹਾਡੇ ਨਾਲ ਧੋਖਾ ਹੋਇਆ, ਵੱਲੋਂ ਕੀ ਅੱਗੇ ਐਕਸ਼ਨ ਹੈ?
ਸਰ ਮੇਰੇ ਮੇਰੇ ਵੱਲੋਂ ਕੋਈ ਐਕਸ਼ਨ ਨਹੀਂ।
ਕਿਉਂਕਿ
ਮੇਰੀ ਇੱਕ ਬੇਨਤੀ ਹੈ ਟੂ ਆਲ ਦਾ ਅਫਸਰਸ, ਤੁਸੀਂ ਇਹਦਾ ਰਿਕਾਰਡ ਮੰਗਾਓ, ਜਿਹੜਾ ਬੰਦਾ ਕਸੂਰਵਾਰ ਉਹਨੂੰ ਸਜ਼ਾ ਦੇ ਦਿਓ, ਜੋ ਜਿਹਦਾ ਹੱਕ ਹੈ ਉਹਨੂੰ ਦਿਲਾ ਦਿਓ।
ਥੱਲੇ ਜੀ
ਕੋਈ ਪਾਰਸ਼ੈਲਿਟੀ ਨਹੀਂ ਚਾਹੁੰਦਾ ਮੈਂ, ਕੋਈ ਪ੍ਰੈਸ਼ਰ ਨਹੀਂ ਚਾਹੁੰਦਾ। ਸਾਰੇ ਕਾਗਜ਼ ਹੈ ਮੇਰੇ ਕੋਲ, ਕਾਗਜ਼ ਹੈਗੇ ਆ। ਮੈਂ ਕਿਸੇ ਜਿਹੜੇ ਵੀ ਅਫਸਰ ਕੋਲ ਜਾਣਗੇ, ਮੈਂ ਰੈਡੀ ਹਾਂ ਟੂ ਪ੍ਰੋਡਿਊਸ ਕਰਨ at a notice of one day, ਠੀਕ ਹੈ।
ਸਰ, ਉਹਨਾਂ ਨੇ ਇਹ ਵੀ ਇੰਟਰਵਿਊ ਦੇ ਵਿੱਚ ਕਿਹਾ ਕਿ ਤੁਹਾਡੇ ਰਸੂਖਦਾਰਾਂ ਦੇ ਨਾਲ ਚੰਗੇ ਰਿਲੇਸ਼ਨ ਨੇ।
ਮੇਰੇ ਸਾਰੇ ਸ਼ਹਿਰ ਨਾਲ ਚੰਗੇ, ਮੇਰੇ ਸਾਰੇ Punjab ਤੁਹਾਡੇ ਨਾਲ ਵੀ ਚੰਗੇ ਰਿਹਾ। ਤੁਹਾਡੇ ਅੱਧੇ ਤੋਂ ਮੀਡੀਆ ਦੇ ਬੰਦੇ ਮੈਂ ਮਰੀਜ਼ ਦੇਖਦਾ। ਮੇਰੇ ਰਿਲੇਸ਼ਨ ਸਾਰੇ, ਮੈਂ ਪਬਲਿਕ ਬੰਦਾ, ਪੇਸ਼ੈਂਟ ਦੇਖਦਾ। ਮੈਂ ਮੇਰੇ ਕਿਸੇ ਨਾਲ ਰਿਲੇਸ਼ਨ ਕਿਉਂ ਖਰਾਬ ਕਰਾਂਗਾ? ਮੈਂ ਮੈਂ ਕੋਈ ਲ- ਲਫੰਗਰ ਤੋਂ, ਮੈਂ ਪ੍ਰੋਫੈਸ਼ਨਲ ਹਾਂ, ਪੇਸ਼ੈਂਟ ਦੇਖਦਾ, ਸਭ ਦੀ ਸੇਵਾ ਕਰਦਾ ਅਤੇ ਰਿਲੇਸ਼ਨ ਮੇਰੇ ਕੋਈ ਮੈਂ ਕੋਈ ਗਲਤ ਕੰਮ ਤਾਂ ਕਰ ਨਹੀਂ ਰਿਹਾ ਮੇਰੇ ਰਿਲੇਸ਼ਨ ਖਰਾਬ ਨੇ।
ਉਹ ਕਹਿੰਦੇ ਕਿ ਉਹਦੇ ਕਰਕੇ ਸਾਡਾ ਮਤਲਬ ਸਾਡੀ ਸੁਣਵਾਈ
ਮੈਂ ਤਾਂ ਕਹਿੰਦਾ ਸੀ ਪੀ ਸਾਹਿਬ ਖੁਦ ਆਪਣੇ ਕੋਲ ਆਫਿਸ 'ਚ ਫਾਈਲ ਮੰਗਾ ਲੈਣ, ਗੱਲ ਖਤਮ ਹੋ ਗਈ।
ਜੀ।
ਕਿਸੇ ਜਿਸੇ ਜਿਸ ਬੰਦੇ ਮਰਜ਼ੀ ਤੋਂ ਇਨਕੁਆਇਰੀ ਕਰਾ ਲਓ, ਮੈਂ ਕਾਗਜ਼ ਦੇਣ ਨੂੰ ਤਿਆਰ ਹਾਂ। ਜੇ ਮੇਰਾ ਕਸੂਰ ਹੈ, ਮੈਂ ਜ਼ਿੰਮੇਵਾਰ ਹਾਂ, ਗੱਲ ਖਤਮ।
ਉਹ ਕਹਿੰਦੇ ਜਿੱਥੇ ਮੈਂ ਰਹਿ ਰਹੀ ਹਾਂ ਉਹਦੀ ਨੀਵਾਂ ਹਿਲ ਰਹੀ ਹੈ, ਉਹ ਬੇਸਮੈਂਟ ਪੱਟ ਰਿਹਾ ਵਿਦਆਊਟ ਮੇਰੇ ਕੋਲ ਐਨਓਸੀ ਦੇ।
ਸਰ ਅਸੀਂ ਕੋਈ ਬੇਸਮੈਂਟ ਨਹੀਂ ਪੱਟ ਰਹੇ। ਜੇ ਬੇਸਮੈਂਟ ਪੱਟ ਰਹੇ, ਜ਼ਿੰਮੇਵਾਰ ਹਾਂ। ਕਹਿਣ ਨੂੰ ਕੀ ਗੱਲ ਹੈ? ਅਸੀਂ ਆਪਣੀ ਬਿਲਡਿੰਗ ਗਿਰਾ ਰਹੇ ਹਾਂ, ਉਹਦੀ ਬਿਲਡਿੰਗ ਸਿਕਿਉਰ ਕਰਕੇ, ਸਟਰਕਚਰ ਇੰਜੀਨੀਅਰ ਨੂੰ ਇਨਵੋਲਵ ਕਰਕੇ, ਜੇ ਮੈਂ ਕਰੋੜ ਰੁਪਏ ਦੀ ਜਗ੍ਹਾ ਲਈ ਹੈ, ਉੱਥੇ ਹਸਪੀਟਲ ਦੀ ਪਾਰਕਿੰਗ ਬਣਾਉਣੀ ਹੈ, ਉਹ ਸਾਡਾ ਹੱਕ ਹੈ ਕਿ ਅਸੀਂ ਪੈਸੇ ਦੇ ਕੇ ਚੀਜ਼ ਲਈ ਹੈ।
ਉੱਥੇ ਦੀਵਾਰ ਕਰਕੇ ਉਹਦੀ ਬਿਲਡਿੰਗ ਸਿਕਿਉਰ ਕਰਕੇ ਕਹਿ ਰਿਹਾ। ਅਸਲੀ ਪੰਗਾ ਮੈਂ ਤੁਹਾਨੂੰ ਦੱਸ ਦਿੰਦਾ, ਇਹਨੇ ਚਾਲੀ ਗਜ ਜਗ੍ਹਾ ਲੈਣੀ ਹੈ ਗੁਰਬੀਰ ਤੋਂ। ਇਹ ਚਾਹੁੰਦੀ ਹੈ ਮੈਨੂੰ ਘੱਟ ਪੈਸੇ ਦੇ ਮਿਲੇ, ਡਾਕਟਰ ਨੂੰ ਬਲੈਕਮੇਲ ਕਰਕੇ, ਉਹ ਮੈਂ ਹੋਣਾ ਨਹੀਂ। ਇਹ ਮੈਨੂੰ ਕਹਿੰਦੀ ਹੈ ਕਿ ਤੂੰ ਪੈਸੇ ਦੇ ਗੁਰਬੀਰ, ਮੈਨੂੰ ਤੂੰ ਜਗ੍ਹਾ ਲੈ ਕੇ ਦੇ, ਉਹ ਨਹੀਂ ਮੈਂ ਹੋਣਾ। ਕਾਗਜ਼ ਮੇਰੇ ਪੱਕੇ ਆ, ਦੁਨੀਆ ਦੇ ਹਰ ਬੰਦੇ ਜਿੱਥੋਂ ਮੈਂ ਓਪਨ ਆ, ਮੈਨੂੰ ਇੱਕ ਦਿਨ ਦੇ ਨੋਟਿਸ 'ਤੇ ਮੈਂ ਕਾਗਜ਼ ਦੇਣ ਨੂੰ ਤਿਆਰ ਆ।
ਸਰ, ਕੀ ਲੱਗਦਾ ਹੈ, ਇੱਕ ਵਿਡੋ ਲੇਡੀ, ਤੁਸੀਂ ਵੀ ਇਸ ਗੱਲ ਨੂੰ ਮੰਨਦੇ ਹੋ, ਤੁਸੀਂ ਵੀ ਇਸ ਗੱਲ ਨੂੰ ਮੰਨਦੇ ਹੋ ਕਿ ਜੇ
ਸਰ ਵਿਡੋ ਲੇਡੀ ਨਹੀਂ ਨਹੀਂ ਵਿਡੋ ਲੇਡੀ ਸਰ, ਮੈਂ ਤੇ ਵਿਡੋ ਲੇਡੀ, ਮੇਰਾ ਤੇ ਉਹਨਾਂ ਕੋਲ ਤਾਲੁਕ ਨਹੀਂ। ਮੈਂ ਜਗ੍ਹਾ ਕਿਸੇ ਹੋਰ ਬੰਦੇ ਤੋਂ ਲੈ ਰਿਹਾ, ਮੈਂ ਤਾਂ ਜਗ੍ਹਾ ਹੀ ਨਹੀਂ ਲੈ ਰਿਹਾ। ਮੇਰੇ ਇੱਕ ਮਿੰਟ, ਨਹੀਂ ਨਹੀਂ, ਵਿਡੋ ਲੇਡੀ ਕੋ ਦੱਸੋ, ਮੇਰਾ ਮੇਰੀ ਉਹ ਗੁਆਂਢਣ ਹੈ, ਉਹਨੂੰ ਵੇਲੇ ਵੇਲੇ ਬਿਮਾਰ ਤਮਾਰ ਹੁੰਦੀ ਹੈ, ਸਾਡੇ ਕੋਲ ਆਉਂਦੀ, ਅਸੀਂ ਜ਼ਰੂਰ ਦੇਖਦੇ ਹਾਂ।
ਤੁਸੀਂ ਕਹਿੰਦੇ ਨੇ ਚਾਲੀ ਗਜ਼ ਦਾ ਕੋਈ ਰੌਲਾ ਹੈਗਾ ਉਹਨਾਂ ਜੀ।
ਮੈਂ ਇੱਕ ਉਹਦੇ ਨਾਲ ਦੇ ਪਾਸੇ ਜਗ੍ਹਾ ਮੇਰੀ ਹੈ, ਮੈਂ ਲੈ ਲਈ ਹੈ ਜਗ੍ਹਾ ਪੈਸੇ ਦੇ, ਕਿਸੇ ਹੋਰ ਬੰਦੇ ਤੋਂ ਲੈ ਰਿਹਾ, ਇਹ ਤੋਂ ਤਾਂ ਮੈਂ ਲੈ ਹੀ ਨਹੀਂ ਰਿਹਾ।
ਜੀ।
ਜਾਂ ਤਾਂ ਮੈਂ ਇਹ ਤੋਂ ਲੈ ਰਿਹਾ ਹਾਂ ਨਾ ਜਗ੍ਹਾ। ਐਸਾ ਤਾਂ ਮੈਂ ਹੁਣ ਕੱਲ੍ਹ ਪਰਸੋਂ ਇੱਕ ਹੋਰ ਜਗ੍ਹਾ ਖਰੀਦੀ ਹੈ ਹਸਪੀਟਲ ਲਈ, ਉਹ ਉਹਦੇ ਨਾਲ ਲੇਡੀ ਵਿਡੋ ਰਹਿੰਦੀ ਹੈ, ਨਹੀਂ ਵਿਡੋ ਰਹਿੰਦੀ, ਮੈਂ ਥੋੜ੍ਹਾ ਪੁੱਛਣ ਜਾਣਾ। It is not my job. ਮੇਰੀ ਜੋਬ ਇਹ ਹੈ ਕਿ ਮੇਰਾ ਕੰਮ ਕਾਨੂੰਨੀ ਤੌਰ 'ਤੇ ਪੱਕਾ ਹੋਵੇ, ਜਿਹੜੇ ਮੈਂ ਕਾਗਜ਼ ਲਿਆ ਸਰਕਾਰੀ ਰਜਿਸਟਰੀ ਹੋਵੇ, ਕਾਰਪੋਰੇਸ਼ਨ 'ਚ ਚੜ੍ਹੀ ਹੋਵੇ, ਉਹਦੇ 'ਚ ਕੋਈ ਕਮੀ ਪੇਸ਼ੀ ਨਾ ਹੋਵੇ। ਮੈਂ ਗੁਆਂਢੀ ਲੇਡੀ ਵਿਡੋ ਹੈ, ਨਹੀਂ ਵਿਡੋ ਹੈ, ਉਹ ਥੋੜ੍ਹਾ ਮੈਂ ਪੁੱਛਣ ਜਾਣਾ ਜੇ ਕੋਈ ਜਗ੍ਹਾ ਲੈਣੀ ਹੈ ਵੀ ਨਾਲ ਦੀ ਲੇਡੀ ਕੇ
ਪਰ ਸਰ, ਤੁਸੀਂ ਆਪ ਹੀ ਸਰ ਕਹਿ ਰਹੇ ਹੋ ਕਿ ਉਹ ਸਾਡੇ ਕੋਲੇ ਆਂਦੀ, ਸਾਡੇ ਪਰਿਵਾਰਿਕ ਰਿਲੇਸ਼ਨ ਹੈ।
ਤੇ ਆਉਂਦੀ ਹੈ। ਨਹੀਂ, ਪਰਿਵਾਰਿਕ ਨਹੀਂ ਮੈਂ ਵਰਡ ਯੂਜ਼ ਕੀਤਾ, ਤੁਸੀਂ ਕਰ ਰਹੇ ਹੋ ਉਹ।
ਜੀ।
ਹੁਣ ਮੇਰੇ ਕੋਲ ਕੋਈ ਪੇਸ਼ੈਂਟ ਆਏਗਾ, ਜੇ ਮੇਰੇ ਗੁਆਂਢ 'ਚ ਰਹਿੰਦਾ, ਮੈਨੂੰ ਕਿਹਾ ਦੇਖ ਲੈਂਦਾ ਤੇ ਦੇਖਾਂਗੇ ਨਾ, ਉਹ ਤਾਂ ਕੋਈ ਉਹ ਤਾਂ ਕੋਈ ਬੁਰੀ ਗੱਲ ਨਹੀਂ ਹੈ ਨਾ, ਮਰੀਜ਼ ਤਾਂ ਮੈਂ ਦੇਖਣਾ ਹੀ ਆ ਨਾ।
S M Z news ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।